Sukhpal Singh Khaira ਦੇ ਉੱਤੇ ਪੰਜਾਬ ਦੇ ਵਿੱਚ ਮਾਨ ਸਰਕਾਰ ਦੇ ਵੱਲੋਂ ਉਹਨਾਂ ਦੇ ਉੱਤੇ ਸਕੰਜਾ ਕਸਣ ਦੇ ਲਈ ਹੁਣ ਬਿਕਰਮ ਸਿੰਘ ਮਜੀਠੀਆ ਦੇ ਵਾਂਗ ਕੋਈ ਵੱਡੀ ਕਾਰਵਾਈ ਕੀਤੀ ਜਾ ਸਕਦੀ ਹੈ, ਜਿਸ ਦਾ ਖਦਸ਼ਾ ਜਿੱਥੇ ਸੁਖਪਾਲ ਸਿੰਘ ਖਹਿਰਾ ਹੋਰਾਂ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਵੀ ਜਤਾਇਆ ਗਿਆ ਸੀ ਤੇ ਹੁਣ ਕਾਂਗਰਸ ਦੇ ਕਈ ਸੀਨੀਅਰ ਲੀਡਰ ਸੁਖਪਾਲ ਸਿੰਘ ਖਹਿਰਾ ਦੇ ਹੱਕ ਦੇ ਵਿੱਚ ਆਏ ਨੇ। ਇਸ ਬਾਬਤ ਗੱਲਬਾਤ ਕਰਾਂਗੇ ਤੇ ਨਾਲ ਹੀ ਸੁਖਪਾਲ ਸਿੰਘ ਖਹਿਰਾ ਨੇ ਆਪਣੀ ਹੀ congress punjab ਦੇ ਵੱਡੇ ਲੀਡਰਾਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਜੋ ਕੁਝ ਘਟਨਾਕ੍ਰਮ ਕੀਤਾ ਜਾ ਰਿਹਾ ਜਾਂ ਫਿਰ ਦ੍ਰਿਸ਼ ਸਿਰਜਿਆ ਜਾ ਰਿਹਾ, ਉਸ ਦੇ ਵਿੱਚ ਮੇਰੀ ਮਦਦ ਜ਼ਰੂਰ ਕਰਨ। ਇਸ ਬਾਬਤ ਵੀ ਗੱਲਬਾਤ ਹੋਵੇਗੀ ਕਿ ਆਖਰਕਾਰ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਇਹ ਗੱਲ ਫੇਸਬੁੱਕ ਦੇ ਉੱਤੇ ਕਿਉਂ ਲਿਖਣੀ ਪਈ, ਉਹ ਕਿਹੜੇ ਲੀਡਰ ਨੇ ਜਿਨ੍ਹਾਂ ਦੇ ਵੱਲੋਂ ਸੁਖਪਾਲ ਸਿੰਘ ਖਹਿਰਾ ਦੇ ਹੱਕ ਦੇ ਵਿੱਚ ਹਾਲੇ ਤੱਕ ਇਹ ਗੱਲ ਨਹੀਂ ਕੀਤੀ ਜਾ ਰਹੀ ਕਿ ਸੁਖਪਾਲ ਸਿੰਘ ਖਹਿਰਾ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਜਿਹੜੀ ਅਗਲੀ ਰਣਨੀਤੀ ਹੈ ਉਸ ਦੇ ਬਾਬਤ ਉਹਨਾਂ ਨੂੰ ਇੱਕ ਹੋਰ ਕਿਸੇ ਝੂਠੇ ਕੇਸ ਦੇ ਵਿੱਚ ਵੀ ਫਸਾਇਆ ਜਾ ਸਕਦਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ H M T V Punjab. ਦੋਸਤੋ, ਪਿਛਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਲਗਾਤਾਰ ਬਿਕਰਮ ਸਿੰਘ ਮਜੀਠੀਆ ਹੋਰਾਂ ਦੀ ਗ੍ਰਿਫਤਾਰੀ ਹੁੰਦੀ ਹੈ, ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦਾ ਇਹ ਬਿਆਨ ਜ਼ਰੂਰ ਆਉਂਦਾ ਹੈ ਕਿ ਇਸ ਤੋਂ ਬਾਅਦ ਕੁਝ ਹੋਰ ਵੱਡੇ ਮਗਰਮੱਛ ਜਾਂ ਫਿਰ ਮੱਛੀਆਂ ਵੀ ਅਸੀਂ ਹੁਣ ਫੜਨ ਜਾ ਰਹੇ ਹਾਂ। ਹਾਲੇ ਤਾਂ ਸ਼ੁਰੂਆਤ ਹੈ, ਕਿਉਂਕਿ ਜਿਉਂ-ਜਿਉਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨਜ਼ਦੀਕ ਆਉਂਦੀਆਂ ਜਾ ਰਹੀਆਂ ਨੇ ਤੇ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਕਿਤੇ ਨਾ ਕਿਤੇ ਜਿਹੜੀਆਂ ਲੰਬੇ ਸਮੇਂ ਤੋਂ ਜਾਂ ਫਿਰ ਕਹਿ ਲਈਏ ਜਦੋਂ ਦੀ ਸਰਕਾਰ ਬਣੀ ਹੈ ਉਦੋਂ ਤੋਂ ਇਹ ਗੱਲਾਂ ਕਹੀਆਂ ਜਾ ਰਹੀਆਂ ਸੀ ਕਿ ਇਹਨਾਂ ਦੇ ਵੱਲੋਂ ਇਹ ਫਲਾਣਾ ਕੀਤਾ ਗਿਆ, ਢਿਮਕਾ ਕੀਤਾ ਗਿਆ, ਜਾਂ ਫਿਰ ਵੱਧ ਆਮਦਨ ਬਣਾਉਣ ਦੇ ਮਾਮਲੇ ਨੂੰ ਲੈ ਕੇ, ਜਾਂ ਫਿਰ ਅਨੇਕਾਂ ਤਰ੍ਹਾਂ ਦੇ ਇਲਜ਼ਾਮ ਕਈ ਜ਼ਮਾਨਤਾਂ ਦੇ ਉੱਤੇ ਆ ਗਏ, ਕਈ ਫੜੇ ਗਏ ਸੀ ਕਾਂਗਰਸ ਦੇ ਲੀਡਰ ਜਾਂ ਫਿਰ ਬੀਜੇਪੀ ਦੇ ਲੀਡਰ। ਉਸ ਬਾਬਤ akali dal ਦੇ ਜਿਹੜੇ ਬਿਕਰਮ ਸਿੰਘ ਮਜੀਠੀਆ ਹੋਰਾਂ ਨੂੰ ਵੀ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਗਿਆ ਤੇ ਹੁਣ ਜੋ ਹਾਲਾਤ ਬਣੇ ਹੋਏ ਨੇ ਉਸ ਦੇ ਵਿੱਚ ਹੁਣ ਚਰਚਾ ਦਾ ਵਿਸ਼ਾ ਸੁਖਪਾਲ ਸਿੰਘ ਖਹਿਰਾ ਨੇ, ਕਿਉਂਕਿ ਸੁਖਪਾਲ ਸਿੰਘ ਖਹਿਰਾ ਨੇ ਜਦੋਂ ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਹੁੰਦੀ ਹੈ ਉਸ ਤੋਂ ਬਾਅਦ ਵੀ ਬਿਕਰਮ ਸਿੰਘ ਮਜੀਠੀਆ ਦੇ ਹੱਕ ਦੇ ਵਿੱਚ ਖੜੇ ਸੀ। ਨਾਲ ਹੀ ਉਹਨਾਂ ਨੇ ਇਹ ਵੀ ਗੱਲ ਕਿਹਾ ਸੀ ਕਿ ਮੈਨੂੰ ਲੱਗਦਾ ਹੈ ਕਿ ਇਹ ਮੈਨੂੰ ਵੀ ਜੇਲ੍ਹ ਦੇ ਵਿੱਚ ਅੰਦਰ ਸੁੱਟਣਾ ਚਾਹੁੰਦੇ ਨੇ, ਜਿਸ ਨੂੰ ਲੈ ਕੇ ਕੋਈ ਵੀ ਝੂਠਾ ਕੇਸ ਜਾਂ ਫਿਰ ਕਿਸੇ ਵੀ ਤਰ੍ਹਾਂ ਦੀ ਰਣਨੀਤੀ ਤਿਆਰ ਕੀਤੀ ਜਾ ਸਕਦੀ ਹੈ। ਪਰ ਦੂਜੇ ਪਾਸੇ ਜੇਕਰ ਹੁਣ ਦੇਖਿਆ ਜਾਵੇ ਤਾਂ ਸੁਖਪਾਲ ਸਿੰਘ ਖਹਿਰਾ ਹੋਰਾਂ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਫੇਸਬੁੱਕ ਦੇ ਉੱਤੇ ਜੋ ਕੁਝ ਗੱਲਾਂ ਬਾਤਾਂ ਕਹਿ ਦਈਏ ਆਪਾਂ, ਜੋ ਕੁਝ ਉਹਨਾਂ ਦੇ ਵੱਲੋਂ ਲਿਖਿਆ ਗਿਆ ਸੀ ਕਿ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਕੌਣ ਹੈ ਅਤੇ ਗ੍ਰਹਿ ਵਿਭਾਗ ਨੂੰ ਕੌਣ ਕੰਟਰੋਲ ਕਰ ਰਿਹਾ, ਉਹਨਾਂ ਨੇ ਇਹ ਸਵਾਲ ਖੜਾ ਕੀਤਾ ਸੀ ਕਿ ਭਗਵੰਤ ਮਾਨ ਨਹੀਂ ਹੈ ਮੁੱਖ ਮੰਤਰੀ, ਕਿਉਂਕਿ ਆਪ ਦੇ ਮੁਹੰਮਦ ਇਰਸ਼ਾਦ ਦੀ ਅਗਵਾਈ ਹੇਠ ਤਿੰਨ ਵਕੀਲਾਂ ਦੀ ਇੱਕ ਟੀਮ ਹੈ ਜਿਸ ਨੇ ਕੇਜਰੀਵਾਲ ਦੇ ਸਾਰੇ ਸਿਆਸੀ ਵਿਰੋਧੀਆਂ ਨੂੰ ਝੂਠੇ ਕੇਸਾਂ ਦੇ ਵਿੱਚ ਫਸਾਉਣ ਦੇ ਲਈ ਦਿੱਲੀ ਦੇ ਵਿੱਚ ਇੱਕ ਬਦਲਾਖੋਰੀ ਵਾਰ ਰੂਮ ਤਿਆਰ ਕੀਤਾ ਹੈ। ਇਸ ਇਰਸ਼ਾਦ ਅਤੇ ਹੋਰ ਵਕੀਲਾਂ ਨੂੰ ਪੰਜਾਬ ਦੇ ਏਜੀ ਦਫ਼ਤਰ ਦੇ ਵਿੱਚ ਐਡੀਸ਼ਨਲ ਐਡਵੋਕੇਟ ਜਨਰਲ ਵਜੋਂ ਵੀ ਨਿਯੁਕਤ ਕੀਤਾ ਗਿਆ ਹੈ। ਇਹ ਵਕੀਲ ਮੁੱਖ ਮੰਤਰੀ ਭਗਵੰਤ ਮਾਨ ਨੂੰ ਬਾਈਪਾਸ ਕਰਕੇ ਪੰਜਾਬ ਪੁਲਿਸ ਅਤੇ ਵਿਜੀਲੈਂਸ ਬਿਊਰੋ ਵੀਬੀ ਦੇ ਅਫਸਰਾਂ ਨੂੰ ਦਿੱਲੀ ਬੁਲਾਉਂਦੇ ਹਨ ਅਤੇ ਆਪ ਪਾਰਟੀ ਦੇ ਵਿਰੋਧੀ ਅਜਿਹੇ ਨੇਤਾਵਾਂ, ਕਾਰਕੁਨਾਂ ਨੂੰ ਗ੍ਰਿਫਤਾਰ ਕਰਨ ਦਾ ਹੁਕਮ ਦਿੰਦੇ ਨੇ। ਮੇਰੇ ਵਿਰੁੱਧ ਪੰਜ ਝੂਠੇ ਕੇਸ ਦਰਜ ਕਰਕੇ ਮੈਨੂੰ ਪੰਜ ਮਹੀਨਿਆਂ ਦੇ ਲਈ ਜੇਲ੍ਹ ਭੇਜਣ ਤੋਂ ਬਾਅਦ ਵੀ ਹਾਲੇ ਕੇਜਰੀਵਾਲ ਦੀ ਪਿਆਸ ਬੁਝੀ ਨਹੀਂ ਲੱਗਦੀ। ਹੁਣ ਮੁੜ ਅਰਵਿੰਦ ਕੇਜਰੀਵਾਲ ਦੇ ਨਿਰਦੇਸ਼ਾਂ ਤੇ ਕੰਮ ਕਰਨ ਦੇ ਲਈ ਵਕੀਲਾਂ ਦੀ ਇਹ ਸ਼ਰਾਰਤੀ ਟੀਮ ਪੰਜਾਬ ਪੁਲਿਸ ਤੇ ਮੁੜ ਦਬਾਅ ਪਾ ਰਹੀ ਹੈ, ਉਹ ਕਿਸੇ ਵੀ ਤਰ੍ਹਾਂ ਮੈਨੂੰ ਗ੍ਰਿਫਤਾਰ ਕਰੇ। ਮੈਂ ਮੇਰੇ ਤੋਂ ਇਲਾਵਾ ਅੱਠ ਦਸ ਹੋਰ ਕਾਰਕੁਨਾਂ ਦੀ ਸੂਚੀ ਤਿਆਰ ਹੈ ਕੇਜਰੀਵਾਲ ਦੀ ਹਿੱਟ ਲਿਸਟ ਦੇ ਵਿੱਚ। ਮੈਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਇਸ ਤਰ੍ਹਾਂ ਗੈਰ ਪੰਜਾਬੀ ਪੰਜਾਬ ਦੇ ਵਿੱਚ ਤਬਾਹੀ ਮਚਾ ਰਹੇ ਨੇ ਤੇ ਸਾਡੇ ਸੂਬੇ ਨੂੰ ਲੁੱਟ ਰਹੇ ਨੇ। ਕਿਉਂਕਿ ਜਿਸ ਤਰ੍ਹਾਂ ਸੁਖਪਾਲ ਸਿੰਘ ਖਹਿਰਾ ਹੋਰਾਂ ਦੇ ਵੱਲੋਂ ਪਿਛਲੇ ਦਿਨਾਂ 'ਚ ਇਹ ਗੱਲ ਕਹੀ ਗਈ ਸੀ, ਤਾਂ ਹੁਣ ਸੁਖਪਾਲ ਸਿੰਘ ਖਹਿਰਾ ਹੋਰਾਂ ਦੇ ਵੱਲੋਂ ਆਪਣੀ ਹੀ ਪਾਰਟੀ ਦੇ ਲੀਡਰਾਂ ਦਾ ਜਿੱਥੇ ਧੰਨਵਾਦ ਕੀਤਾ ਗਿਆ, ਕਿਉਂਕਿ ਜਿਸ ਤਰ੍ਹਾਂ ਪ੍ਰਗਟ ਸਿੰਘ ਉਹਨਾਂ ਦੇ ਹੱਕ ਦੇ ਵਿੱਚ ਨਿੱਤਰੇ ਨੇ, ਉਹਨਾਂ ਨੇ ਵੀ ਜਿਹੜਾ ਟਵੀਟ ਕਰਕੇ ਕਿਹਾ ਕਿ ਹਰ ਮੋਰਚੇ ਤੇ ਫੇਲ ਹੋਈ ਭਗਵੰਤ ਮਾਨ ਸਰਕਾਰ ਵਿਰੋਧੀ ਆਵਾਜ਼ਾਂ ਨੂੰ ਚੁੱਪ ਕਰਨ ਦੇ ਲਈ ਤਾਨਾਸ਼ਾਹੀ ਤਰੀਕੇ ਅਪਣਾ ਰਹੀ ਹੈ। ਵਿਰੋਧੀ ਧਿਰ ਤੋਂ ਲੈ ਕੇ ਮੀਡੀਆ ਤੱਕ ਜੋ ਵੀ ਸਵਾਲ ਪੁੱਛਦਾ ਹੈ, ਉਸ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਹੁਣ ਸਾਫ਼ ਨਜ਼ਰ ਆ ਰਿਹਾ ਕਿ ਰਾਜਨੀਤੀ ਬਦਲੇ ਦੀ ਕਾਰਵਾਈ ਤਹਿਤ ਕਾਂਗਰਸ ਵਿਧਾਇਕ ਸੁਖਪਾਲ ਸਿੰਘ ਖਹਿਰਾ ਖਿਲਾਫ ਮੁੜ ਕੇਸ ਬਣਾਉਣ ਦੀ ਤਿਆਰੀ ਚੱਲ ਰਹੀ ਹੈ। ਵਿਰੋਧੀ ਧਿਰ ਦੇ ਪੰਜਾਬੀ ਹੋਣ ਦੇ ਨਾਤੇ ਮੈਂ ਇਸ ਦੀ ਸਖਤ ਨਿੰਦਾ ਕਰਦਾ ਹਾਂ ਅਤੇ ਪੰਜਾਬ ਲਈ ਉੱਠਦੀ ਹਰ ਆਵਾਜ਼ ਨਾਲ ਡਟ ਕੇ ਖੜ੍ਹਾ ਹਾਂ। ਤੁਹਾਨੂੰ ਦੱਸ ਦਈਏ ਕਿ ਹੁਣ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਵੀ ਜਿਹੜਾ ਹੁਣ ਇਹ ਪ੍ਰਗਟ ਸਿੰਘ ਹੋਰਾਂ ਦੇ ਵੱਲੋਂ ਜਾਂ ਫਿਰ ਕਿੱਕੀ ਢਿੱਲੋਂ ਹੋਰਾਂ ਦੇ ਵੱਲੋਂ, ਕੁਝ ਲੀਡਰ ਦੇ ਵੱਲੋਂ ਜਿਸ ਤਰ੍ਹਾਂ ਉਹਨਾਂ ਦੇ ਹੱਕ ਦੇ ਵਿੱਚ ਬਿਆਨ ਦਿੱਤਾ ਗਿਆ, ਤਾਂ ਉਹਦਾ ਜਵਾਬ ਦਿੱਤਾ ਗਿਆ ਕਿ ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦੀ ਧੰਨਵਾਦੀ ਹਾਂ ਚਰਨਜੀਤ ਸਿੰਘ ਚੰਨੀ ਜੀ, ਤੁਸੀਂ ਔਖੇ ਸਮੇਂ ਮੇਰੇ ਨਾਲ ਖੜ੍ਹੇ ਹੋ। ਤੁਸੀਂ ਕੇਜਰੀਵਾਲ ਅਤੇ ਆਪ ਸਰਕਾਰ ਵੱਲੋਂ ਆਪਣੇ ਵਿਰੋਧੀਆਂ ਖਿਲਾਫ ਚਲਾਈ ਜਾ ਰਹੀ ਬਦਲਾਖੋਰੀ ਦੀ ਰਾਜਨੀਤੀ ਵਿਰੁੱਧ ਆਵਾਜ਼ ਬੁਲੰਦ ਕੀਤੀ ਹੈ। ਮੈਨੂੰ ਉਮੀਦ ਹੈ ਕਿ ਕਾਂਗਰਸ ਪਾਰਟੀ ਦੇ ਹੋਰ ਸੀਨੀਅਰ ਆਗੂ ਵੀ ਭਗਵੰਤ ਮਾਨ ਸਰਕਾਰ ਖਿਲਾਫ ਬੋਲਣਗੇ। ਜੇਕਰ ਮੇਰੀ ਪਾਰਟੀ ਦੇ ਆਗੂ ਆਪਣੇ ਸਾਥੀਆਂ ਦੇ ਨਾਲ ਹੀ ਨਹੀਂ ਖੜਨਗੇ ਤਾਂ ਸਾਡੇ ਵਰਕਰ ਅਜਿਹੇ ਆਗੂਆਂ ਤੋਂ ਕੀ ਉਮੀਦ ਰੱਖਣਗੇ? ਕਿਉਂਕਿ ਇੱਕ ਵਾਰ ਤੁਹਾਨੂੰ ਫਿਰ ਜਿਹੜੀ ਸੁਖਪਾਲ ਸਿੰਘ ਖਹਿਰਾ ਹੋਰਾਂ ਦੇ ਵੱਲੋਂ ਲਾਈਨ ਲਿਖੀ ਗਈ ਹੈ, ਇਸ ਬਾਰੇ ਪੜ੍ਹ ਕੇ ਸੁਣਾ ਦਈਏ ਅਖੀਰ ਦੇ ਵਿੱਚ। ਜੇਕਰ ਮੇਰੀ ਪਾਰਟੀ ਦੇ ਆਗੂ ਆਪਣੇ ਸਾਥੀਆਂ ਦੇ ਨਾਲ ਨਹੀਂ ਖੜਨਗੇ ਤਾਂ ਸਾਡੇ ਵਰਕਰ ਅਜਿਹੇ ਆਗੂਆਂ ਤੋਂ ਕੀ ਉਮੀਦ ਰੱਖਣਗੇ? ਹੁਣ ਕਿਤੇ ਨਾ ਕਿਤੇ ਇਸ ਲਾਈਨ ਤੋਂ ਜੇਕਰ ਦੇਖਿਆ ਜਾਵੇ ਤਾਂ ਧੜੇਬੰਦੀ ਵੀ ਸਾਹਮਣੇ ਆਉਂਦੀ ਹੈ ਕਾਂਗਰਸ ਦੇ ਵਿੱਚ, ਕਿ ਆਖਰਕਾਰ ਉਹ ਕਿਹੜੇ ਆਗੂ ਨੇ ਜਿਹੜੇ ਉਹਨਾਂ ਦੇ ਨਾਲ ਨਹੀਂ ਖੜ ਰਹੇ, ਕਿ ਜਾਣਬੁੱਝ ਕੇ ਸੁਖਪਾਲ ਸਿੰਘ ਖਹਿਰਾ ਨੂੰ ਨਜ਼ਰ ਅੰਦਾਜ਼ ਜਾਂ ਫਿਰ ਫਸਾਉਣ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਕਿਉਂਕਿ ਇੱਥੇ ਇੱਕ ਗੱਲ ਅਸੀਂ ਪਹਿਲਾਂ ਵੀ ਕੀਤੀ ਹੈ, ਸੁਖਪਾਲ ਸਿੰਘ ਖਹਿਰਾ ਉਹ ਲੀਡਰ ਨੇ ਜਿਨ੍ਹਾਂ ਨੇ ਜਦੋਂ ਸਮੇਂ ਦੇ ਅਨੁਸਾਰ ਕਹਿ ਲਈਏ, ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਹਨੇਰੀ ਸੀ ਪੰਜਾਬ ਦੇ ਵਿੱਚ, ਕਾਂਗਰਸ ਦੀ ਹਨੇਰੀ ਸੀ, ਜਦੋਂ ਅਠੱਤਰ ਦੇ ਲਗਭਗ ਸੀਟਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਕਾਂਗਰਸ ਨੇ ਜਿੱਤੀਆਂ ਸੀ, ਤਾਂ ਉਦੋਂ ਸੁਖਪਾਲ ਸਿੰਘ ਖਹਿਰਾ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਹੋਏ ਸੀ, ਤਾਂ ਉਹਨਾਂ ਨੇ ਭੁਲੱਥ ਤੋਂ ਜਿੱਤ ਪ੍ਰਾਪਤ ਕਰਕੇ ਇਹ ਸਾਬਤ ਕਰ ਦਿੱਤਾ ਗਿਆ ਸੀ ਕਿ ਭੁਲੱਥ ਦੇ ਲੋਕ ਵਿਅਕਤੀਗਤ ਨੂੰ ਵੋਟ ਪਾਉਂਦੇ ਨੇ, ਨਾ ਕਿ ਕਿਸੇ ਚਿਹਰੇ ਨੂੰ ਜਾਂ ਕਿਸੇ ਪਾਰਟੀ ਨੂੰ, ਉੱਦਾਂ ਕੰਮ ਦੇਖ ਕੇ ਵੋਟ ਪਾਉਂਦੇ ਨੇ। ਕਿਉਂਕਿ ਉਸ ਤੋਂ ਬਾਅਦ ਦੋ ਹਜ਼ਾਰ ਬਾਈ ਦੇ ਵਿੱਚ ਉਹ ਕਾਂਗਰਸ ਦੇ ਵਿੱਚ ਚਲੇ ਗਏ ਸੀ ਆਮ ਆਦਮੀ ਪਾਰਟੀ ਛੱਡ ਕੇ। ਤਾਂ ਆਮ ਆਦਮੀ ਪਾਰਟੀ ਦੀ ਹਨੇਰੀ ਸੀ ਪੰਜਾਬ ਦੇ ਵਿੱਚ, ਮੁੱਖ ਮੰਤਰੀ ਭਗਵੰਤ ਮਾਨ ਚਿਹਰਾ ਸੀ, ਜਿਸ ਨੂੰ ਲੈ ਕੇ ਅਰਵਿੰਦ ਕੇਜਰੀਵਾਲ ਦੀ ਗੱਲ ਕਰ ਲਈਏ, ਜਿਸ ਤਰ੍ਹਾਂ ਗੱਲ ਕਹੀ ਜਾ ਰਹੀ ਸੀ। ਪਰ ਉਦੋਂ sukhpal singh khaira ਮੁੜ ਭੁਲੱਥ ਦੇ ਵਿੱਚ ਜਾ ਕੇ ਕਾਂਗਰਸ ਤੋਂ ਚੋਣ ਜਿੱਤ ਜਾਂਦੇ ਨੇ। ਇਸ ਤੋਂ ਇਹੀ ਸਾਬਤ ਹੁੰਦਾ ਕਿ ਕਿਤੇ ਨਾ ਕਿਤੇ ਉਹ ਲੋਕਾਂ ਦਾ ਲੀਡਰ ਹੈ ਜਾਂ ਫਿਰ ਲੋਕਾਂ ਦੇ ਨਾਲ ਜੁੜਿਆ ਹੋਇਆ ਲੀਡਰ ਹੈ ਜਾਂ ਫਿਰ ਲੋਕਾਂ ਦੇ ਨਾਲ ਉਹਨਾਂ ਦੀ ਉੱਠਣੀ ਬੈਠਣੀ ਸਹੀ ਹੈ ਤੇ ਕਿਤੇ ਨਾ ਕਿਤੇ ਲੋਕ ਉਸ ਤੋਂ ਆਸ ਕਰਦੇ ਨੇ। ਹਾਂ, ਭਾਵੇਂ sukhpal singh khaira ਜਦੋਂ ਵੀ ਐਮ ਐਲ ਏ ਬਣੇ ਨੇ ਕਿਸੇ ਉੱਚ ਅਹੁਦੇ ਦੇ ਉੱਤੇ ਨਹੀਂ ਰਹੇ, ਪਰ ਹੁਣ ਜਿਸ ਤਰ੍ਹਾਂ ਦੇ ਹਾਲਾਤ ਬਣਦੇ ਜਾ ਰਹੇ ਨੇ, ਜਿਸ ਤਰ੍ਹਾਂ ਪਾਰਟੀ ਨੂੰ ਲੈ ਕੇ ਗੱਲਬਾਤ ਕਰ ਲਈ, ਕਿਉਂਕਿ sukhpal singh khaira ਹਮੇਸ਼ਾ ਇਹ ਵੀ ਗੱਲ ਕਹਿੰਦੇ ਆ ਰਹੇ ਨੇ ਪ੍ਰਵਾਸੀ ਮਜ਼ਦੂਰਾਂ ਦੀ ਗੱਲ ਨੂੰ ਲੈ ਕੇ, ਵਿਧਾਨ ਸਭਾ ਦੇ ਵਿੱਚ ਕਾਨੂੰਨ ਬਣਾਉਣ ਦੇ ਬਾਰੇ ਗੱਲ ਕਰ ਲਈ, ਜਾਂ ਫਿਰ ਦੂਜੇ ਪਾਸੇ sukhpal singh khaira ਇਹ ਵੀ ਲਗਾਤਾਰ ਗੱਲ ਕਰਦੇ ਆਏ ਨੇ ਕਿ ਜਿਸ ਤਰ੍ਹਾਂ ਕਾਂਗਰਸ ਦੇ ਵਿੱਚ ਜਿਹੜੀ ਆਪਸੀ ਪਾੜੋ ਧਾੜ ਹੈ ਜਾਂ ਫਿਰ ਕਹਿ ਲਈਏ ਜਿਹੜੀ ਕਾਂਗਰਸ ਦੇ ਅੰਦਰ ਜਿਹੜੀਆਂ ਕਮੀਆਂ ਨੇ, ਕਿਉਂਕਿ ਉਹ ਉਹਨਾਂ ਨੂੰ ਦੂਰ ਕਰਕੇ ਹੀ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਹੈ ਬਣਾਉਣ ਦੇ ਵਾਸਤੇ ਯਤਨ ਕਰਨੇ ਚਾਹੀਦੇ ਨੇ। ਇੱਕ ਮੰਚ ਦੇ ਉੱਤੇ ਇਕੱਠੇ ਹੋਣਾ ਚਾਹੀਦਾ ਪਾਰਟੀ ਨੂੰ, ਲੀਡਰਸ਼ਿਪ ਨੂੰ। ਪਰ ਹੁਣ ਜਿਹੜੀ ਸਥਿਤੀ ਬਣੀ ਹੋਈ ਹੈ, ਚਰਨਜੀਤ ਸਿੰਘ ਚੰਨੀ ਹੋਰਾਂ ਦੇ ਵੱਲੋਂ ਉਹਨਾਂ ਦੇ ਹੱਕ ਦੇ ਵਿੱਚ ਆਉਣਾ ਜਾਂ ਫਿਰ ਦੂਜੇ ਲੀਡਰਾਂ ਦੇ ਵੱਲੋਂ ਕੋਈ ਹਾਲੇ ਬਿਆਨ ਨਹੀਂ ਦਿੱਤਾ ਜਾਣਾ, ਕਿ ਆਖਰਕਾਰ ਚੱਲ ਕੀ ਰਿਹਾ ਕਾਂਗਰਸ ਦੇ ਵਿੱਚ? ਕਿਉਂਕਿ ਦੋ ਹਜ਼ਾਰ ਸਤਾਈ ਦੇ ਵਿੱਚ ਜੇਕਰ ਅੱਜ ਦੇ ਤਰੀਕ ਦੇ ਵਿੱਚ ਦੇਖੀਏ ਤਾਂ ਕਾਂਗਰਸ ਸਭ ਤੋਂ ਮਜ਼ਬੂਤ ਦਾਅਵੇਦਾਰ ਕਹਿ ਲਈਏ ਪਾਰਟੀ ਜਿਹੜੀ ਆਮ ਆਦਮੀ ਪਾਰਟੀ ਨੂੰ ਟੱਕਰ ਦੇਣ ਵਾਲੀ ਇਸ ਵਕਤ ਮੰਨੀ ਜਾ ਰਹੀ ਹੈ। ਪਰ ਕਾਂਗਰਸ ਦੇ ਅੰਦਰ ਜੋ ਕੁਝ ਕਲੇਸ਼ ਹੈ, ਜਿਸ ਤਰ੍ਹਾਂ ਹੁਣ sukhpal singh khaira ਹੋਰਾਂ ਦਾ ਇਹ ਬਿਆਨ ਹੈ ਕਿ ਜੇਕਰ ਉਹਨਾਂ ਦੇ ਜਿਹੜੇ ਲੀਡਰ ਨੇ ਉਹ ਨਹੀਂ ਨਾਲ ਹੀ ਖੜਨਗੇ ਤਾਂ ਜਿਹੜੇ ਆਮ ਵਰਕਰ ਹੈ ਤਾਂ ਉਹ ਉਹਨਾਂ ਤੋਂ ਕੀ ਉਮੀਦ ਜਤਾਉਂਦੇ ਨੇ। ਕਿਤੇ ਨਾ ਕਿਤੇ ਇਹ ਵੱਡਾ ਇਸ਼ਾਰਾ ਜ਼ਰੂਰ ਹੈ ਜਿਹੜੀ ਅੰਦਰ ਕਿਤੇ ਨਾ ਕਿਤੇ ਜਿਹੜੀ ਹਲਚਲ ਪਿਛਲੇ ਸਮੇਂ ਤੋਂ ਲਗਾਤਾਰ ਚੱਲਦੀ ਆ ਰਹੀ ਹੈ। ਪਰ ਆਪਾਂ ਇਸ ਦੇ ਵਿੱਚ ਬਾਬਤ ਗੱਲਬਾਤ ਕਰ ਰਹੇ ਹਾਂ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਮੁੱਦਾ ਉੱਠਿਆ ਸੀ ਪੰਜਾਬ ਦੇ ਵਿੱਚ ਕਿ ਪ੍ਰਵਾਸੀ ਜਾਂ ਫਿਰ ਬਾਹਰੀ ਜਿਹੜੇ ਨੇ ਉਹ ਭਜਾਓ, ਮਜ਼ਦੂਰਾਂ ਦੀ ਗੱਲ ਕਰਦੇ ਸੀ, ਤਾਂ ਹੁਣ ਇੱਥੇ ਸਿਆਸੀ ਲੋਕ ਵੀ ਜਿਹੜੇ ਬਾਹਰੀ ਨੇ ਉਹਨਾਂ ਨੂੰ ਭਜਾਉਣ ਦੀ ਵੀ ਗੱਲ ਜਿਸ ਤਰ੍ਹਾਂ ਹੁਣ ਪਿਛਲੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਹੋਰਾਂ ਦੇ ਵੱਲੋਂ ਕੀਤੀ ਗਈ ਸੀ ਕਿ ਪ੍ਰਵਾਸੀ ਜਿਹੜੇ ਜਿਹੜੇ ਦਿੱਲੀ ਤੋਂ ਆ ਕੇ ਪੰਜਾਬ ਦੇ ਵੀ ਸਰਕਾਰ ਚਲਾ ਰਹੇ ਨੇ, ਜਿਸ ਨੂੰ ਲੈ ਕੇ ਅਨੇਕਾਂ ਤਰ੍ਹਾਂ ਦੇ ਸਵਾਲ ਲਗਾਤਾਰ ਉੱਠਦੇ ਰਹੇ ਨੇ, ਜਿਸ ਦੇ ਕਰਕੇ ਆਮ ਆਦਮੀ ਪਾਰਟੀ ਦੇ ਵਿਧਾਇਕ ਹੁਣ ਫਰਾਰ ਨੇ, ਉਹਨਾਂ ਨੂੰ ਗ੍ਰਿਫਤਾਰੀ ਨੂੰ ਲੈ ਕੇ ਵੱਖ-ਵੱਖ ਥਾਵਾਂ ਦੇ ਉੱਤੇ ਛਾਪੇਮਾਰੀ ਵੀ ਕੀਤੀ ਜਾ ਰਹੀ ਹੈ, ਉਹਨਾਂ ਦੇ ਉੱਤੇ ਕੇਸ ਵੀ ਪਾਏ ਗਏ ਨੇ, ਉਹਨਾਂ ਦੇ ਸਾਥੀਆਂ ਨੂੰ ਵੀ ਜਿਸ ਤਰ੍ਹਾਂ ਤੰਗ ਪਰੇਸ਼ਾਨ ਜਾਂ ਕੇਸ ਪਾ ਦਿੱਤੇ ਗਏ ਨੇ। ਸੋ ਇਸ ਬਾਬਤ ਸਾਰੇ ਦੇ ਉੱਤੇ ਜੇਕਰ ਦੇਖਿਆ ਜਾਵੇ ਤਾਂ sukhpal singh khaira ਨੇ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਦਿੱਲੀ ਤੋਂ ਆਏ ਲੀਡਰਾਂ ਨੇ ਕਿਹਾ ਪੰਜਾਬ ਨੂੰ ਲੁੱਟਿਆ, ਜਾਂ ਫਿਰ ਪ੍ਰਵਾਸੀ ਮਜ਼ਦੂਰਾਂ ਨੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਵੱਡੇ ਪੱਧਰ ਦੇ ਉੱਤੇ ਉਹਨਾਂ ਦੀ ਵੋਟ ਬਣਾਈ ਗਈ, ਕਿਤੇ ਨਾ ਕਿਤੇ ਉਸਦੇ ਪਿੱਛੇ ਦੀ ਮਨਸ਼ਾ ਕੀ ਹੈ। ਉਹਨਾਂ ਨੇ ਇਹ ਗੱਲ ਕਹੀ ਸੀ ਕਿ ਜਿਹੜਾ ਬਾਹਰੀ ਹੋਣਗੇ ਜਿਹੜੇ ਪੰਜਾਬ ਤੋਂ, ਉਹ ਪੰਜਾਬ ਦੇ ਵਿੱਚ ਆ ਕੇ ਆਪਣਾ ਵੋਟ ਨਾ ਬਣਾ ਸਕਣ, ਆਪਣਾ ਕੋਈ ਜ਼ਮੀਨ ਨਾ ਖਰੀਦ ਸਕਣ, ਕਿ ਉਹ ਇਹੋ ਜਿਹਾ ਕਾਨੂੰਨ ਜਿਹੜਾ ਲੈ ਕੇ ਆਏ ਸੀ ਵਿਧਾਨ ਸਭਾ ਦੇ ਵਿੱਚ। ਤੇ ਨਾਲ ਦੀ ਨਾਲ ਉਹ ਆਮ ਆਦਮੀ ਪਾਰਟੀ ਦੇ ਉੱਤੇ ਵੀ ਲਗਾਤਾਰ ਨਿਸ਼ਾਨੇ ਸਾਧਦੇ ਰਹਿੰਦੇ ਨੇ, ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਚੁੱਕਦੇ ਨੇ। ਵਿਰੋਧੀ ਧਿਰ ਦੇ ਵਿੱਚ ਜ਼ਰੂਰ ਮੌਜੂਦ ਨੇ, ਪਰ ਵਿਰੋਧੀ ਧਿਰ ਦੇ ਲੀਡਰ ਦੇ ਨਾਲੋਂ ਕਿਤੇ ਨਾ ਕਿਤੇ sukhpal singh khaira ਦੀ ਜਿਹੜੀ ਆਵਾਜ਼ ਹੈ ਉਹ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਜ਼ਿਆਦਾ ਰੜਕਦੀ ਹੈ, ਜਿਸ ਤਰ੍ਹਾਂ ਉਹ ਬਿਆਨ ਚੁੱਕਦੇ ਨੇ। ਪਹਿਲਾਂ sukhpal singh khaira ਤੋਂ ਪਹਿਲਾਂ ਜਿਹੜੇ ਬਿਕਰਮ ਸਿੰਘ ਮਜੀਠੀਆ ਸੀ akali dal ਦੇ, ਜਦੋਂ ਉਹ ਜਦੋਂ ਕੋਈ ਪ੍ਰੈਸ ਕਾਨਫਰੰਸ ਕਰਦੇ ਸੀ ਤਾਂ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਸੀ ਕਿ ਹੁਣ ਕਿਹੜਾ ਨਵਾਂ ਸੱਪ ਕੱਢਣਗੇ। ਤੇ sukhpal singh khaira ਹੋਰਾਂ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਕੁਝ ਜਿਹੜੇ ਘਪਲੇ ਦੀ ਗੱਲ ਕਰ ਲਈ, ਕੁਝ ਖੁਲਾਸੇ ਦੀ ਗੱਲ ਕਰ ਲਈ, ਅਨੇਕਾਂ ਤਰ੍ਹਾਂ ਦੇ ਯਤਨ ਕੀਤੇ ਗਏ ਸੀ, ਪਰ ਉਸ ਦੇ ਉੱਤੇ ਹਾਲੇ ਤੱਕ ਜਿਹੜਾ ਜਵਾਬ ਹੈ ਉਹ ਨਹੀਂ ਮਿਲਿਆ। ਪਰ ਹੁਣ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਜਿਹੋ ਜਿਹੀ ਰਣਨੀਤੀ ਹੁਣ ਸ਼ਾਮ ਦਾਮ ਦੰਡ ਭੇਦ ਭਾਵ ਵਾਲੀ, ਕੀ ਇਹੋ ਜਿਹੀ ਹੁਣ ਖੇਡਣ ਦੀ ਤਿਆਰੀ ਸੱਚਮੁੱਚ ਆਮ ਆਦਮੀ ਪਾਰਟੀ ਕਰ ਰਹੀ ਹੈ? ਕਿਉਂਕਿ ਚਰਚਾਵਾਂ ਇਹ ਵੀ ਚੱਲੀ ਸੀ ਪਿਛਲੇ ਦਿਨਾਂ ਦੇ ਵਿੱਚ ਕਿ ਕੁਝ ਪੱਤਰਕਾਰਾਂ ਦੇ ਉੱਤੇ ਜਾਂ ਫਿਰ ਕੁਝ ਆਰਟੀਆਈ ਜਿਹੜੇ ਕਾਰਕੁਨ ਨੇ ਜਾਂ ਫਿਰ ਕਹਿ ਜਿਹੜੇ ਸਮਾਜ ਦੇ ਨਾਲ ਸੰਬੰਧਿਤ ਸਰਕਾਰ ਦੇ ਉੱਤੇ ਸਵਾਲ ਚੁੱਕਦੇ, ਉਹਨਾਂ ਦੇ ਉੱਤੇ ਵੀ ਕੋਈ ਨਾ ਕੋਈ ਕਾਰਵਾਈ ਕੀਤੀ ਜਾ ਸਕਦੀ ਹੈ, ਕਿਸੇ ਨਾ ਕਿਸੇ ਤਰ੍ਹਾਂ ਘੇਰਿਆ ਜਾ ਸਕਦਾ ਹੈ। ਪਰ ਇੰਨੀ ਗੱਲ ਤੈਅ ਹੈ, ਇਹ ਪੰਜਾਬ ਹੈ, ਪੰਜਾਬ ਦੇ ਲੋਕ ਨੇ। ਪੰਜਾਬ ਨੇ ਜਦੋਂ ਪਿਛਲੇ ਸਮੇਂ ਦੇ ਵਿੱਚ ਰਹੀਆਂ ਸਰਕਾਰਾਂ, ਭਾਵੇਂ congress ਦੀ ਸਰਕਾਰ ਰਹੀ ਹੋਵੇ, ਭਾਵੇਂ akali dal ਦੀ ਸਰਕਾਰ ਰਹੀ ਹੋਵੇ, ਜਦੋਂ ਉਹਨਾਂ ਨੇ ਤਾਨਾਸ਼ਾਹੀ ਰਵੱਈਆ ਅਪਣਾਇਆ ਸੀ ਤਾਂ ਅੱਜ ਉਹ ਕਿਸ ਤਰ੍ਹਾਂ ਲੇਲੜੀਆਂ ਕੱਢਦੇ ਨੇ ਦੂਜੀਆਂ ਪਾਰਟੀਆਂ ਦੀ, ਜਾਂ ਫਿਰ ਕਹਿ ਲਈਏ ਵੀ ਲੋਕਾਂ ਦੀ ਲੇਲੜੀਆਂ ਕਿਸ ਤਰ੍ਹਾਂ ਕੱਢ ਰਹੇ ਨੇ ਕਿ ਸਾਨੂੰ ਸੱਤਾ ਦੇ ਵਿੱਚ ਲਿਆਉਣ ਦੇ ਲਈ ਸਾਡੇ ਤੇ ਵਿਸ਼ਵਾਸ ਕਰੋ, ਅਸੀਂ ਇਹ ਕੰਮ ਕੀਤੇ ਨੇ। ਅੱਜ ਕਿਹੋ ਜਿਹੇ ਤਰਲੋ ਮੱਛੀ ਹੋਏ ਨੇ, ਕਾਰਨ ਕੀ ਨੇ? ਕਿਉਂਕਿ ਕੰਮ ਜ਼ਰੂਰ ਚੰਗੇ ਕੀਤੇ ਹੋਣਗੇ, ਪਰ ਜਿਹੜੀ ਤਾਨਾਸ਼ਾਹੀ ਜਾਂ ਫਿਰ ਕੁਝ ਇਹੋ ਜਿਹੇ ਕੰਮ ਜਿਹੜੇ ਉਹਨਾਂ ਨੇ ਕਰ ਦਿੱਤੇ ਜਿਸ ਦੇ ਕਰਕੇ ਲੋਕ ਉਹਨਾਂ ਨੂੰ ਹੁਣ ਤੱਕ ਮਾਫ ਕਰਨ ਦੇ ਲਈ ਤਿਆਰ ਨਹੀਂ ਹੋ ਰਹੇ। ਭਾਵੇਂ ਦਾਅਵੇ ਸਾਰਿਆਂ ਦੇ ਵੱਲੋਂ ਕੀਤੇ ਜਾ ਰਹੇ ਨੇ ਕਿ ਅਸੀਂ ਸਤਾਈ ਦੇ ਵਿੱਚ ਸਰਕਾਰ ਬਣਾਵਾਂਗੇ, ਪਰ ਬਣਾਓਗੇ ਕਿਵੇਂ, ਇਹ ਵੀ ਵੱਡਾ ਸਵਾਲ ਹੈ। ਪਰ sukhpal singh khaira ਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਉਹਨਾਂ ਦੇ ਨਾਲ ਗ੍ਰਿਫਤਾਰੀ ਹੁੰਦੀ ਹੈ, ਉਹਨਾਂ ਦੀ ਉਹਨਾਂ ਦੇ ਉੱਤੇ ਕੋਈ ਕਾਰਵਾਈ ਹੁੰਦੀ ਹੈ, ਕਿਸ ਮਸਲੇ ਦੇ ਵਿੱਚ ਹੁੰਦੀ ਹੈ, ਕੀ ਕੀ ਕੁਝ ਉਹਦੇ ਵਿੱਚ ਸਾਹਮਣੇ ਆਊਗਾ, ਇਸ ਬਾਬਤ ਜੇਕਰ ਕੁਝ ਹੁੰਦਾ ਤਾਂ ਪੰਜਾਬ ਦੀ ਸਿਆਸਤ ਦੇ ਵਿੱਚ ਇਹ ਕਿਤੇ ਨਾ ਕਿਤੇ ਜ਼ਰੂਰ ਹੋਵੇਗਾ ਕਿ ਵੱਡੀ ਹਲਚਲ ਹੋਣੀ ਤੈਅ ਹੈ। ਕਿਉਂਕਿ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਹੁਣ ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਜੋ ਕੁਝ ਘਟਨਾਕ੍ਰਮ ਵਾਪਰੇ, ਭਾਵੇਂ ਹੜ੍ਹਾਂ ਦੀ ਗੱਲ ਕਰ ਲਈਏ ਜਾਂ ਫਿਰ ਦੂਜੇ ਪਾਸੇ ਜੋ ਕੇਂਦਰ ਦੇ ਨਾਲ ਪੰਜਾਬ ਦੇ ਵਿੱਚ ਰੇੜਕਾ ਕੇਂਦਰ ਤੇ ਪੰਜਾਬ ਸਰਕਾਰ ਦਾ ਬਾਰਾਂ ਸੌ ਕਰੋੜ ਦਾ ਜਿੰਨਾ ਪੈਸਿਆਂ ਨੂੰ ਲੈ ਕੇ ਗੱਲ ਚੱਲ ਰਹੀ ਹੈ, ਪਰ ਅੱਜ ਸਮਾਂ ਕਿਹੋ ਜਿਹਾ ਚੱਲ ਰਿਹਾ ਪੰਜਾਬ ਦੇ ਵਿੱਚ? ਕਿਉਂਕਿ ਜਿਸ ਤਰ੍ਹਾਂ ਦੇਖੋ sukhpal singh khaira ਹੋਰਾਂ ਦੇ ਵੱਲੋਂ ਲਗਾਤਾਰ ਆਮ ਆਦਮੀ ਪਾਰਟੀ ਦੇ ਜਿੱਥੇ ਸਵਾਲ ਚੁੱਕੇ ਜਾਂਦੇ ਨੇ, ਉਹਨਾਂ ਦੇ ਤਾਂ ਚਲੋ ਮੰਨਿਆ, ਪਰ ਜਦੋਂ ਹਰਮੀਤ ਸਿੰਘ ਪਠਾਨ ਮਾਜਰਾ ਹੋਰਾਂ ਦੇ ਵੱਲੋਂ ਆਪਣੀ ਹੀ ਸਰਕਾਰ ਦੇ ਉੱਤੇ ਜਾਂ ਫਿਰ ਅਫਸਰਸ਼ਾਹੀ ਦੇ ਉੱਤੇ ਕਿੰਤੂ ਪਿੰਤੂ ਕੀਤਾ ਗਿਆ ਸੀ। ਮਤਲਬ ਕਿਤੇ ਨਾ ਕਿਤੇ ਜਿਹੜੀ ਦਰਦ ਸੀ ਲੋਕਾਂ ਦਾ, ਉਸ ਨੂੰ ਬਿਆਨ ਕੀਤਾ ਗਿਆ ਸੀ ਘੱਗਰ ਦੀ ਸਫਾਈ ਨੂੰ ਲੈ ਕੇ, ਭਾਵੇਂ ਉਹ ਇੱਕ ਇਹੋ ਜਿਹਾ ਹਥਿਆਰ ਬਣਾ ਲਿਆ ਗਿਆ ਜਿਸ ਦੇ ਕਰਕੇ ਦੇਖੋ ਉਦੋਂ ਹਰਮੀਤ ਸਿੰਘ ਪਠਾਨ ਮਾਜਰਾ ਵੀ ਕਹਿੰਦੇ ਸੀ ਕਿ ਸਾਨੂੰ ਸੁਨੇਹਾ ਇਹ ਆਇਆ ਕਿ ਤੁਸੀਂ ਜਿਹੜੀ ਵੀਡੀਓ ਪਾਈ ਆ ਉਹ ਡਿਲੀਟ ਕਰ ਦਿਓ। ਉਹ ਕਹਿੰਦੇ ਅਸੀਂ ਵੀਡੀਓ ਨਹੀਂ ਡਿਲੀਟ ਕਰਦੇ, ਭਾਵੇਂ ਸਾਨੂੰ ਪਾਰਟੀ 'ਚ ਕੱਢ ਦਿਓ। ਉਹ ਆਪਣੇ ਫੈਸਲੇ ਦੇ ਉੱਤੇ ਅੜ ਗਏ ਸੀ। ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ਸਿਕਿਉਰਿਟੀ ਸੀ ਉਹ ਵਾਪਸ ਲੈ ਲਈ ਗਈ, ਜਾਂ ਫਿਰ ਉਹਦੇ ਜਿਹੜੇ ਉਸ ਹਲਕੇ ਦੇ ਅਫਸਰ ਸੀ, ਐਸ ਐਚ ਓ ਸੀ, ਉਹਨਾਂ ਨੂੰ ਉਹਦਾ ਤਬਾਦਲੇ ਕਰ ਦਿੱਤੇ ਗਏ ਸੀ। ਕਿਤੇ ਨਾ ਕਿਤੇ ਵੱਡੇ ਪੱਧਰ ਦੇ ਉੱਤੇ ਹਲਚਲ ਸਨੌਰ ਦੀ ਸਿਆਸਤ ਦੇ ਵਿੱਚ ਵੇਖਣ ਨੂੰ ਮਿਲੀ ਸੀ। ਪਰ ਅੱਜ ਜਿਸ ਤਰ੍ਹਾਂ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਸੀ ਦਿੱਲੀ ਦਾ ਦਬਦਬਾ, ਕਿਉਂਕਿ ਅੱਜ ਮੁੱਖ ਮੰਤਰੀ ਭਗਵੰਤ ਮਾਨ ਜਾਂ ਫਿਰ ਉਹਨਾਂ ਦੇ ਨਾਲ ਦੀ ਲੀਡਰਸ਼ਿਪ ਜੇਕਰ ਅੱਜ ਦਿੱਲੀ ਦੇ ਦਬਦਬੇ ਦੇ ਉੱਤੇ ਨਹੀਂ ਬੋਲਦੀ, ਕਿਉਂਕਿ ਦੇਖੋ ਪੰਜਾਬ ਦੇ ਲੋਕਾਂ ਨੇ ਹਮੇਸ਼ਾ ਦਿੱਲੀ ਦਾ ਦਬਦਬਾ ਪੰਜਾਬ ਦੇ ਉੱਤੇ ਨਹੀਂ ਸਹਿਆ। ਅੱਜ ਜੇਕਰ ਆਮ ਆਦਮੀ ਪਾਰਟੀ ਕਹੇ ਵੀ ਹਾਂ ਸਾਡੀ ਦਿੱਲੀ ਲੀਡਰਸ਼ਿਪ, ਜੇਕਰ ਭਗਵੰਤ ਮਾਨ ਸੱਚਮੁੱਚ ਹੁਣ ਉਹਨਾਂ ਦੇ ਦਬਾਅ ਦੇ ਹੇਠ ਨੇ, ਲੋਕਾਂ ਦੇ ਵਿੱਚ ਇਹ ਆਵਾਜ਼ ਜਾ ਚੁੱਕੀ ਹੈ। ਹੁਣ ਮੁੱਖ ਮੰਤਰੀ ਭਗਵੰਤ ਮਾਨ ਲੋਕਾਂ ਨੂੰ ਕਿਵੇਂ ਵਿਸ਼ਵਾਸ ਦਿਵਾਉਣਗੇ ਕਿ ਸੱਚਮੁੱਚ ਇਸ ਪੰਜਾਬ ਦੀ ਧਰਤੀ ਦੇ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਚੱਲਦੀ ਹੈ, ਭਗਵੰਤ ਮਾਨ ਦੇ ਜਿਹੜੇ ਫੈਸਲੇ ਨੇ ਉਹੀ ਚੱਲਦੇ ਨੇ ਜਾਂ ਫਿਰ ਦਿੱਲੀ ਵਾਲਿਆਂ ਦੇ ਵੱਲੋਂ ਕੀਤੇ ਜਾਂਦੇ ਨੇ? ਕਿਉਂਕਿ ਦੇਖੋ ਚਰਚਾਵਾਂ ਪਹਿਲਾਂ ਵੀ ਚੱਲੀ ਸੀ ਕੈਪਟਨ ਅਮਰਿੰਦਰ ਸਿੰਘ ਤੋਂ ਪਹਿਲਾਂ, ਜਦੋਂ ਵੀ ਕੈਪਟਨ ਅਮਰਿੰਦਰ ਸਿੰਘ ਨੂੰ ਲਾਹ ਦੇਣਾ ਵੈ ਉਦੋਂ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਸਿਆਸਤ ਦੇ ਵਿੱਚ ਕੁਝ ਵੀ ਸਥਿਰ ਅਸਥਿਰ ਨਹੀਂ ਹੁੰਦਾ, ਕਿਉਂਕਿ ਇੱਥੇ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਹੁਣ ਸਿਆਸਤ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਕੋਈ ਯਕੀਨ ਇਹ ਵੀ ਨਹੀਂ ਕਰਦਾ ਸੀ ਕਿ ਉਹ ਮੁੱਖ ਮੰਤਰੀ ਬਣ ਜਾਣਗੇ। ਹੁਣ ਭਾਵੇਂ ਇਹ ਗੱਲ ਜ਼ਰੂਰ ਹੈ ਕਿ ਜਿਸ ਤਰ੍ਹਾਂ ਹੁਣ ਮੁੱਖ ਮੰਤਰੀ ਭਗਵੰਤ ਮਾਨ ਦੀ ਕੁਰਸੀ ਦੇ ਉੱਤੇ ਭਾਵੇਂ ਜ਼ਰੂਰ ਬੈਠੇ ਨੇ, ਪਰ ਚਰਚਾਵਾਂ ਇਹ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਚੱਲਦੀ ਨਹੀਂ, ਸਿਰਫ ਸੈਨ ਸੈਨ ਚੱਲਦੇ ਨੇ, ਬਾਕੀ ਚਲਾਉਣ ਵਾਲੇ ਤਾਂ ਪਿੱਛੇ ਕੋਈ ਮਾਸਟਰਮਾਈਂਡ ਰਿਮੋਟ ਤਾਂ ਕੋਈ ਹੋਰ ਹੈ। ਹੁਣ ਇਸ ਦਾ ਪ੍ਰਭਾਵ ਸਤਾਈ ਦੇ ਵਿੱਚ ਕੀ ਹੋਵੇਗਾ, ਇਹ ਹੁਣ ਇਹ ਲੋਕਾਂ ਦੇ ਮਨਾਂ ਦੇ ਵਿੱਚ ਕਿਵੇਂ ਮੁੱਖ ਮੰਤਰੀ ਭਗਵੰਤ ਮਾਨ ਕੱਢਣ ਦੇ ਵਿੱਚ ਕਾਮਯਾਬ ਹੋਣਗੇ ਕਿ ਸੱਚਮੁੱਚ ਦਿੱਲੀ ਲੋਬੀ ਹੈ ਜਿਹੜੀ ਉਹ ਸੁਖਪਾਲ ਸਿੰਘ ਖਹਿਰੇ ਨੂੰ ਇਹੋ ਜਿਹਾ ਕਸੂਤਾ ਫਸਾਉਣਾ ਚਾਹੁੰਦੀ ਹੈ ਜਿਸ ਦੇ ਵਿੱਚ ਉਹ ਬਿਕਰਮ ਸਿੰਘ ਮਜੀਠੀਆ ਦੇ ਵਾਂਗ ਮਤਲਬ ਜੇਲ੍ਹ ਦੇ ਵਿੱਚ ਉਹਨੂੰ ਰੱਖ ਕੇ ਉਹਨਾਂ ਉਤੋਂ ਆਪਣਾ ਸਿਆਸੀ ਬਦਲਾਖੋਰੀ ਦੀ ਭਾਵਨਾ ਦੇ ਨਾਲ ਉਹਨਾਂ ਦੇ ਉੱਤੇ ਜਿਹੜਾ ਪਰਚਾ ਉਹ ਕੀਤਾ ਜਾਵੇ। ਕਿਉਂਕਿ ਸੁਖਪਾਲ ਸਿੰਘ ਖਹਿਰਾ ਲਗਾਤਾਰ ਜਾਂ ਫਿਰ ਪੰਜਾਬ congress ਇਹ ਗੱਲ ਕਹਿ ਰਹੀ ਕਿ ਸਿਆਸੀ ਬਦਲਾਖੋਰੀ ਦੀ ਭਾਵਨਾ ਦੇ ਨਾਲ ਇਹ ਜਿਹੜਾ ਕੀਤਾ ਜਾ ਰਿਹਾ। ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਜਦੋਂ congress ਦੇ ਵਿੱਚ ਸੀ, ਸੁਖਪਾਲ ਸਿੰਘ ਖਹਿਰਾ ਸਰਕਾਰ ਸੀ ਪੰਜਾਬ ਦੇ ਵਿੱਚ congress ਦੀ, ਤਾਂ ਜਦੋਂ ਸੁਖਪਾਲ ਸਿੰਘ ਖਹਿਰਾ ਦੇ ਉੱਤੇ ਕਾਰਵਾਈ ਕੀਤੀ ਸੀ ਤਾਂ ਸੁਖਪਾਲ ਸਿੰਘ ਖਹਿਰਾ ਉਦੋਂ ਆਮ ਆਦਮੀ ਪਾਰਟੀ ਵਿੱਚ ਸੀ, ਤਾਂ ਸੁਖਪਾਲ ਸਿੰਘ ਖਹਿਰਾ ਦੇ ਹੱਕ ਦੇ ਵਿੱਚ ਨਿੱਤਰੇ ਸੀ ਇਸ ਕੇਸ ਦੇ ਵਿੱਚ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਸਨ। ਪਰ ਉਸ ਤੋਂ ਬਾਅਦ ਜੋ ਕੁਝ ਸਮਾਂ ਹੋਇਆ ਜੋ ਉਹ ਸਭ ਨੇ ਦੇਖਿਆ। ਪਰ ਅੱਜ ਦੀ ਡੇਟ ਦੇ ਵਿੱਚ ਕਿ sukhpal singh khaira ਨੂੰ ਜਿੱਥੇ ਆਮ ਆਦਮੀ ਪਾਰਟੀ ਦੇ ਨਾਲ ਲੜਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਉਹਨਾਂ ਤੋਂ ਖਤਰਾ, ਉੱਥੇ ਕੀ ਉਹਨਾਂ ਨੂੰ ਆਪਣੀ ਹੀ congress ਦੇ ਕੁਝ ਲੀਡਰਾਂ ਤੋਂ ਵੀ ਖਤਰਾ ਹੈ, ਜਿਸ ਤਰ੍ਹਾਂ ਉਹਨਾਂ ਦੇ ਵੱਲੋਂ ਬਿਆਨ ਪਾਇਆ ਗਿਆ, ਬਿਆਨ ਕੀਤਾ ਗਿਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ sukhpal singh khaira ਦੇ ਨਾਲ ਕੋਈ ਕਾਰਵਾਈ ਹੁੰਦੀ ਹੈ, ਕਿ ਕੋਈ ਕੀ ਕੁਝ ਹੁੰਦਾ ਹੈ, ਇਸ ਬਾਬਤ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਕਿਤੇ ਨਾ ਕਿਤੇ ਜੇਕਰ ਪਿਛਲੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਾਂ ਫਿਰ ਮਾਨ ਸਰਕਾਰ ਨੇ ਜਾਂ ਫਿਰ ਕੇਜਰੀਵਾਲ ਦੀ ਜਿਹੜੀ ਲੀਡਰਸ਼ਿਪ ਨੇ ਪੰਜਾਬ ਦੇ ਵਿੱਚ ਕੁਝ ਅਜਿਹੇ ਫੈਸਲੇ ਲਏ ਸੀ ਜਿਸ ਤੋਂ ਬਾਅਦ ਉਹਨਾਂ ਨੇ ਯੂ ਟਰਨ ਲਿਆ, ਭਾਵੇਂ ਲੈਂਡ ਪੂਲਿੰਗ ਦਾ ਮਸਲੇ ਦੀ ਗੱਲ ਕਰ ਲਈਏ ਜਾਂ ਫਿਰ ਜਿਹੜੇ ਹੁਣ ਸ਼ਾਮਲਾਟ ਜ਼ਮੀਨਾਂ ਦੀ ਗੱਲਬਾਤ, ਮੋਹਾਲੀ ਵਾਲੇ ਇਲਾਕੇ ਦੀ ਗੱਲ ਕਰ ਲਈ, ਜਿਸ ਤਰ੍ਹਾਂ ਜੋ ਖਬਰਾਂ ਸਾਹਮਣੇ ਆਈਆਂ ਸੀ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਹੁੰਦਾ, ਇਹ ਵੀ ਇਸ ਬਾਬਤ ਗੱਲਬਾਤ ਕਰਦੇ ਰਹਾਂਗੇ। ਧੰਨਵਾਦ।